ਦੋਸਤੋ, ਜਦੋਂ ਸਾਡੇ ਪਸ਼ੂ ਟਾਈਮ ਨਾਲ ਗੱਭਣ ਨਹੀਂ ਹੁੰਦੇ ਜਾਂ ਹੀਟ ਵਿੱਚ ਨਹੀਂ ਆਉਂਦੇ ਤਾਂ ਬਹੁਤ ਮੁਸ਼ਕਲ ਹੋ ਜਾਂਦੀ ਆ, ਕਿਉਂਕਿ ਇਸ ਮਹਿੰਗਾਈ ਦੇ ਸਮੇਂ ਦੇ ਵਿੱਚ ਬਿਨਾਂ ਦੁੱਧ ਤੋਂ ਪਸ਼ੂਆਂ ਨੂੰ ਪੱਠੇ ਪਾਉਣੇ ਵੀ ਬੜੇ ਔਖੇ ਹੋ ਜਾਂਦੇ ਨੇ। ਇਦਾਂ ਹੀ ਨਾ ਸਾਡੇ ਵੀ ਦੋ ਝੋਟੀਆਂ ਜਿਹੜੀਆਂ ਉਹ ਹੀਟ ਤੇ ਨਹੀਂ ਆ ਰਹੀਆਂ ਸੀ ਕਾਫੀ ਟਾਈਮ ਤੋਂ, ਤੇ ਉਹਨਾਂ ਵਾਸਤੇ ਆਪਾਂ ਹੁਣ ਮੈਡੀਸਿਨ ਤਿਆਰ ਕੀਤੀ ਹੈ, ਮਤਲਬ ਵੀ ਲੈ ਕੇ ਆਏ ਮੈਡੀਕਲ ਸਟੋਰ ਤੋਂ। ਇਹ ਆਪਾਂ ਪਾਊਡਰ ਤਿੰਨ ਚਾਰ ਯੂਜ਼ ਕਰਕੇ ਤੇ ਕੋਸ਼ਿਸ਼ ਕਰਦੇ ਪਏ ਆ ਕਿ ਟਾਈਮ ਨਾਲ ਹੀਟ ਤੇ ਆਉਣ ਤੇ ਟਾਈਮ ਨਾਲ ਗੱਭਣ ਹੋ ਜਾਣ। ਇਹ ਆਪਾਂ ਘਰ ਦਾ ਜੋ ਦਲੀਆ ਬਣਾਈਦਾ, ਤਿਆਰ ਕਰੀਦਾ ਰਿੰਨ ਕੇ, ਉਹਦੇ ਵਿੱਚ ਪਾਊਡਰ ਮਿਕਸ ਕਰ ਦਈਦਾ ਤਾਂ ਕਿ ਚੰਗੀ ਤਰ੍ਹਾਂ ਪਸ਼ੂ ਖਾ ਲੇ, ਕੋਈ ਪ੍ਰੋਬਲਮ ਨਾ ਆਵੇ, ਛੱਡਦਾ ਨਹੀਂ। ਇਹਦੇ ਨਾਲ ਕੋਈ ਵੀ ਦਵਾਈ ਦੇ ਸਕਦੇ ਹਾਂ ਆਪਾਂ, ਇਹਦੇ ਵਿੱਚ ਰਲਾ ਕੇ ਦੇ ਦਿੰਦੇ ਹਾਂ। ਬਾਕੀ ਜੇ ਆਪਾਂ ਗੱਲ ਕਰੀਏ ਇਸ ਪਾਊਡਰਾਂ ਦੀ, ਤੇ ਇਹ ਆਪਾਂ ਪਹਿਲਾ ਪਾਊਡਰ ਜਿਹੜਾ ਮਿਨਰਲ ਮਿਕਸਚਰ ਤੇ ਦੂਸਰਾ ਰਿਪਰੋਮਾਈਨ ਪਾਊਡਰ, ਇਹ ਦੋਨਾਂ ਨੂੰ ਆਪਾਂ ਪਾਉਂਦੇ ਆ। ਤੇ ਮਿਨਰਲ ਮਿਕਸਚਰ ਦੇ ਲਗਭਗ ਦੋ ਚਮਚ ਤੇ ਇੱਕ ਚਮਚ ਨਾਲ ਰਿਪਰੋਮਾਈਨ ਪਾਊਡਰ ਦਾ ਪਾ ਕੇ ਤੇ ਇਹ ਆਪਾਂ ਪਾ ਰਹੇ ਹਾਂ ਪਸ਼ੂ ਨੂੰ ਲਗਾਤਾਰ। ਕਹਿੰਦੇ ਕਿ ਵੀਹ ਦਿਨ ਪਾਉਣ ਨਾਲ ਪਸ਼ੂ ਦੇ ਅੰਦਰ ਜੋ ਵੀ ਕਮਜ਼ੋਰੀ ਆ ਉਹ ਦੂਰ ਹੋ ਜਾਂਦੀ ਆ। ਬਾਕੀ ਇਹਦਾ ਜੇ ਰਿਜ਼ਲਟ ਆਪਾਂ ਦੇਖਣਾ ਵਾ, ਰਿਜ਼ਲਟ ਜਦੋਂ ਸਾਨੂੰ ਆਊਗਾ, ਜਦੋਂ ਮੱਝ ਗੱਭਣ ਹੋਊਗੀ, ਹੀਟ ਤੇ ਆਊਗੀ, ਉਹ ਵੀ ਆਪਾਂ ਪੂਰਾ ਦੱਸਾਂਗੇ, ਵੀਡੀਓ ਬਣਾ ਕੇ ਦੱਸਾਂਗੇ। ਤੇ ਇੰਨੀ ਕੁ ਜਾਣਕਾਰੀ ਅੱਜ ਦਿੱਤੀ ਹੋਈ ਆ। ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।